ਆ ਤੁਹਾਡਾ ਕੀ ਮਾਮਲਾ ਕੀ ਹੋਇਆ ਸਰ?
ਭਜਨ ਲਾਲ ਜੀ। ਇਹ ਸਰ ਐਕਸੀਡੈਂਟ ਕੇਸ ਹੈ ਜੀ। ਇਹ ਮੁੰਡਾ ਪਤਰਿਆਂ ਵਾਲੀ ਤੋਂ ਜੰਡ ਵਾਲੇ ਵਾਪਸ ਆ ਰਿਹਾ ਸੀ।
ਜੀ।
ਜੰਡ ਵਾਲਾ ਪਿੰਡ ਹੈ ਜੀ, ਉਹਦਾ ਨਾਮ ਮੁੰਡੇ ਦਾ ਆਕਾਸ਼ਦੀਪ ਪੁੱਤਰ ਵਜ਼ੀਰ ਚੰਦ।
ਹੂੰ ਜੰਡ ਵਾਲਾ ਕਿਹੜਾ ਸਰ?
ਜੰਡ ਵਾਲਾ ਮੀਰਾ ਸੰਗਲਾ ਜੀ, ਉਧਰੋਂ ਉੱਥੇ ਦਾ ਰਹਿਣ ਵਾਲਾ ਹੈ।
ਜੀ, ਉੱਥੇ ਦਾ ਰਹਿਣ ਵਾਲਾ ਜੀ।
ਇਹਨਾਂ ਐਕਸੀਡੈਂਟ ਪਤਰਿਆਂ ਵਾਲੇ ਦੇ ਆਸ-ਪਾਸੇ ਹੋਇਆ ਜੀ, ਮੋੜ ਤੇ ਹੱਡਾ ਰੋੜੀ ਦੇ ਸਾਹਮਣੇ।
ਐਕਸੀਡੈਂਟ ਕਿੱਥੇ ਹੋਇਆ ਹੈ? ਜੀ ਜੀ।
ਜੰਡ ਵਾਲੇ ਮੈਂ ਪਿੰਡ ਦੀ ਹੱਡਾ ਰੋੜੀ ਹੈ ਤੇ ਉੱਥੇ ਐਕਸੀਡੈਂਟ ਹੋਇਆ ਜੀ।
ਅੱਡਾ ਰੋੜੀ ਪੱਤਰ ਵਾਲੇ।
ਕਿੰਦੇ ਚ ਵੱਜਿਆ ਹੈਗੇ?
ਅ, ਸਾਹਮਣੇ ਤੋਂ ਆ ਰਹੇ ਮੋਟਰਸਾਈਕਲ 'ਚ, ਆਪਸ ਵਿੱਚ ਮੋਟਰਸਾਈਕਲ 'ਚ ਵੱਜਣ ਤੇ ਮੁੰਡੇ ਦੀ ਮੌਕੇ ਤੇ ਜਿਹੜੀ ਡੈਥ ਹੋ ਗਈ ਸੀ।
ਆਪਸ 'ਚ ਮੋਟਰਸਾਈਕਲ ਟਕਰਾਏ? ਕਿੰਨੇ ਜਣੇ ਘਾਇਲ ਹੋਏ ਆ ਨਾਲ?
ਇਹਦੇ 'ਚ ਇੱਕ ਇਹ ਮੁੰਡਾ ਜਿਹੜਾ ਜੰਡ ਵਾਲੀ ਮੀਰੇ ਸੰਗਲੇ ਤੋਂ, ਇਹ ਤਾਂ ਡੈਥ ਹੋ ਗਈ ਮੌਕੇ ਤੇ।
ਹੂੰ
ਦੂਸਰੇ ਮੋਟਰਸਾਈਕਲ ਤੇ ਤਿੰਨ ਜਣੇ ਸਨ, ਉਹਨਾਂ ਨੂੰ ਮਾਮੂਲੀ ਸੱਟਾਂ ਹੈਗੀਆਂ ਨੇ, ਇੱਕ ਜਣੇ ਨੂੰ, ਬਾਕੀ ਠੀਕ ਨੇ।
ਇਹ ਇਕੱਲਾ ਹੀ ਸੀਗਾ?
ਇਹ ਇਕੱਲਾ ਹੀ ਸੀ।
ਤੇ ਇਹ ਕਿੱਥੇ ਜਾ ਰਿਹਾ ਸੀਗਾ ਜੀ?
ਇਹ ਜੰਡ ਵਾਲੇ ਜੰਡ ਵਾਲੇ ਜਾ ਰਿਹਾ ਸੀ, ਪਤਨੇ ਵਾਲੇ ਤੋਂ ਜੰਡ ਵਾਲੇ ਘਰ ਨੂੰ ਵਾਪਸ ਜਾ ਰਿਹਾ ਸੀ ਜੀ।
ਅੱਛਾ, ਘਰ ਨੂੰ ਵਾਪਸ ਜਾ ਰਿਹਾ ਸੀਗਾ। ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਹੈ?
ਇਹ ਤਕਰੀਬਨ ਸਾਢੇ ਤਿੰਨ ਵਜੇ ਅੱਜ ਦੀ ਅੱਜ ਦੀ।
ਅੱਜ ਦੀ ਘਟਨਾ ਹੈ ਜੀ। ਕਰਦਾ ਕੀ ਹੈ ਜੀ?
ਇਹ ਇਲੈਕਟ੍ਰੀਸ਼ੀਅਨ ਦੀ ਦੁਕਾਨ ਹੈ ਇਹਦੀ, ਮੁੰਡਾ ਆਪਦਾ ਕੰਮ ਕਰਦਾ।
ਕਿੰਨੀ ਉਮਰ ਕਿੰਨੀ ਸੀ
ਚੌਵੀ ਤੋਂ ਪੱਚੀ ਸਾਲ,
ਜੀ? ਮੈਰਿਡ ਸੀ ਇਹ
ਅਨਮੈਰਿਡ ਜੀ।
ਜੀ? ਪੋਸਟਮਾਰਟਮ ਹੋ ਗਿਆ?
ਨਹੀਂ, ਹਾਲੇ ਥੋੜ੍ਹਾ ਅੱਧਾ ਘੰਟਾ ਪਹਿਲਾਂ ਲੈ ਕੇ ਆਏ ਆ ਤੇ ਪੁਲਿਸ ਕਾਰਵਾਈ ਹੋਊਗੀ, ਉਸ ਤੋਂ ਬਾਅਦ ਪੋਸਟਮਾਸਟਰ ਹੋਊਗਾ।
ਪੁਲਿਸ ਆ ਗਈ ਜੀ?
ਨਹੀਂ, ਆਉਣ ਵਾਲੇ ਨੇ ਜੀ।
ਕੀ ਨਾਂ ਕੀ ਹੈ ਤੁਹਾਡਾ ਜੀ?
ਭਜਨ ਲਾਲ ਜੀ।
ਤੁਹਾਡਾ ਕੀ ਗੱਲ ਕੀ ਹੋਈ ਹੈ ਜੀ?
ਜੰਮੂ ਰਾਮ ਜੀ ਸਰ। ਇਹ ਸਰ ਪੱਤਰਾ ਪਿੰਡ ਤੋਂ ਵਾਪਸ ਆ ਰਿਹਾ ਸੀ, ਬਿਜਲੀ ਦਾ ਕੰਮ ਕਰਦਾ ਜੀ, ਲੇਬਰ ਦਾ ਕੰਮ ਕਰਕੇ ਵਾਪਸ ਆ ਰਿਹਾ ਸੀ।
ਹੂੰ ਹੂੰ
ਇਧਰੋਂ ਮੋਟਰਸਾਈਕਲ ਜਾ ਰਿਹਾ ਸੀ ਤੇ ਮੋਟਰਸਾਈਕਲ ਆਪਸੇ ਭਿੜਿਆ ਜੀ।
ਹੂੰ ਇਹ ਇਕੱਲਾ ਹੀ ਸੀਗਾ ਜੀ?
ਸਰ ਕੱਲਾ ਹੀ ਸੀ ਜੀ।
ਐਕਸੀਡੈਂਟ ਕਿੱਥੇ ਹੋਇਆ ਇਹ
ਐਕਸੀਡੈਂਟ ਹੋਇਆ ਜੀ ਹੱਡਾ ਰੋੜੀ ਦੇ ਨਾਲ, ਪੱਤਰੇ ਦੇ ਹੱਡਾ ਰੋੜੀ ਹੈ ਜੀ।
ਜੀ?
ਜੀ ਸਰ।
ਤੇ ਇਹ ਰਹਿਣ ਵਾਲਾ ਕਿੱਥੇ ਦਾ ਸੀ?
ਜੰਡ ਵਾਲਾ ਮੇਰਾ ਸੰਗਲਾ ਜੀ।
ਕਿੰਨੀ ਉਮਰ ਸੀਗੀ ਜੀ?
ਤੇ ਚੌਵੀ ਤੋਂ ਪੱਚੀ ਸਾਲ ਜੀ।
ਨਾਂ ਕੀ ਸੀਗਾ ਜੀ?
ਆਕਾਸ਼ਦੀਪ ਜੀ।
ਤੁਹਾਡਾ ਕੀ ਲੱਗਦਾ ਹੈ ਜੀ?
ਮੇਰਾ ਭਤੀਜਾ ਹੈ ਜੀ। ਜੀ ਜੀ, ਅਸੀਂ ਪਹੁੰਚੇ ਮੌਕੇ ਡੈਥ ਹੋ ਗਈ।
ਤਾਂ ਹੁਣ ਮੌਕੇ ਤੇ ਡੈਥ ਹੋ ਗਈ ਸੀ ਉਹਦੀ, ਤੇ ਪੁਲਿਸ ਆਈ ਹੈ ਜੀ ਕੋਈ?
ਨਹੀਂ ਸਰ, ਇਤਲਾਹ ਤਾਂ ਹੋਗੀ ਸਰ।
ਇਤਲਾਹ ਕਰਤੀ ਪੁਲਿਸ ਨੂੰ? ਹੁਣ ਕੀ ਮੋਸਟ ਪੋਸਟਮਾਰਟਮ ਕਰਾਉਣ ਲੱਗੇ ਜੀ?
ਜੀ ਸਰ। ਹਾਂਜੀ, ਮੰਗ ਕਰਦੇ ਹਾਂ ਜੀ ਜਿਹੜਾ ਸਾਡਾ ਬਣਦੀ ਕਾਨੂੰਨ ਵਾਲੀ ਕਾਨੂੰਨੀ ਕਾਰਵਾਈ ਕਰੀ ਜਾਵੇ ਜੀ।
ਮੰਗ ਕੀ ਕਰਦੇ ਹੋ? ਹੂੰ ਇਹ ਮੈਰਿਡ ਸੀਗਾ ਜੀ?
ਨਹੀਂ ਜੀ ਸਰ, ਅਨਮੈਰਿਡ ਹੈ ਜੀ।
ਜੀ
ਜੀ।
ਕਹਿੰਦਾ ਕੋਈ ਐਕਸੀਡੈਂਟ ਹੋਇਆ ਜੀ ਤੁਹਾਡੇ ਮੋਟਰਸਾਈਕਲ ਦੇ ਨਾਲ?
ਹਾਂਜੀ, ਹੋਇਆ ਸੀ ਜੀ। ਆਪਣੇ ਇਧਰੋਂ ਮੁੰਡੇ ਚੱਲੇ ਸੀ, ਪਰਿਵਾਰ ਮੱਥਾ ਟੇਕਣ ਚੱਲੇ ਸੀ ਪੱਤਰੇ ਵਾਲੇ।
ਹੂੰ ਜੀ।
ਹਾਂਜੀ, ਤੇ ਪਰੋਂ ਇੱਕ ਮੋਟਰਸਾਈਕਲ ਤੇ ਆ ਰਿਹਾ ਸੀ ਵੀਰ, ਉਹ ਜੰਡ ਵਾਲੇ ਤੋਂ, ਜੰਡ ਵਾਲੇ ਤੋਂ ਅਸੀਂ ਪੱਤਰੇ ਵਾਲੇ ਚੋਂ ਆ ਰਿਹਾ ਸੀ।
ਹੂੰ
ਇਹ ਆਪਸ ਵਿੱਚ ਮੋਟਰਸਾਈਕਲ ਭਿੜੇ ਆ ਜੀ।
ਜੀ।
ਇਹ ਮੁੰਡੇ ਦੇ ਸੱਟਾਂ ਵੱਜੀਆਂ।
ਤੁਹਾਡੇ ਮੋਟਰਸਾਈਕਲ ਨਾਲ ਭਿੜੇ ਆ?
ਹਾਂਜੀ ਹਾਂਜੀ।
ਤੇ ਕਿੰਨੇ ਜਣੇ ਸੀ ਤੁਹਾਡੇ ਮੋਟਰਸਾਈਕਲ ਤੇ?
ਤਿੰਨ ਜਣੇ ਜੀ। ਹਾਂ, ਇੱਕ ਲੈ ਹਾਂ, ਉਹ ਇਕੱਲਾ ਜੀ।
ਅੱਛਾ, ਤੇ ਉਹ ਇਕੱਲਾ ਹੀ ਸੀਗਾ? ਤੇ ਕਿੰਨੇ ਜਣੇ ਘਾਇਲ ਹੋਏ ਆ?
ਇੱਕ ਜਣਾ ਹੀ ਹੋਇਆ ਜੀ, ਜਿਹੜਾ ਚਲਾਉਂਦਾ ਸੀ।
ਤੁਹਾਡੇ ਚੋਂ?
ਹਾਂਜੀ।
ਤੇ ਉਹ ਦੂਸਰੇ ਡੈਥ ਹੋ ਗਈ?
ਦੂ ਹਾਂ, ਦੂਜੇ ਦੀ ਡੈਥ ਹੋ ਗਈ ਜੀ ਮੌਕੇ ਤੇ ਉੱਥੇ ਹੀ, ਜਿਹੜਾ ਅੱਗੋਂ ਆ ਰਿਹਾ ਸੀ ਜੀ।
ਅੱਛਾ। ਕੋਈ ਪਤਾ ਲੱਗਿਆ ਕਿੱਥੇ ਦਾ ਸੀਗਾ ਉਹ?
ਨਹੀਂ, ਜੰਡ ਵਾਲੇ ਦਾ ਸੀ, ਪਤਾ ਲੱਗ ਗਿਆ ਜੀ।
ਲੱਗ ਗਿਆ ਪਤਾ ਜੀ।
ਹਾਂਜੀ।
ਤੇ ਹੁਣ ਕੀ ਕਾਰਵਾਈ ਕੀਤੀ ਗਈ ਹੈ?
ਕੋਈ ਕਾਰਵਾਈ ਨਹੀਂ ਜੀ, ਪਤਾ ਹੋਣ ਲੱਗਿਆ ਬਸ ਇੱਥੇ ਆਏ ਆ ਅਸੀਂ, ਬਸ ਦਾਖਲ ਕਰਵਾਇਆ ਮੁੰਡੇ ਨੂੰ, ਉਹਨਾਂ ਦਾ ਪਰਿਵਾਰ ਆਇਆ, ਇਧਰ ਸਾਡਾ ਪਰਿਵਾਰ ਆਇਆ, ਦਾਖਲ ਦੂਖਲ ਕਰਵਾਇਆ ਜੀ ਦੂਜੇ ਮੁੰਡੇ।
ਹੂੰ ਦੋਨੇ ਦੇ ਰਾਹੀਂ ਹੈ।
ਹਾਂਜੀ, ਦੋਨੇ ਤਰ੍ਹਾਂ ਆਈਆਂ ਜੀ।
ਕੀ ਨਾਂ ਤੁਹਾਡਾ?
ਦਰਸ਼ਨ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਕਬੂਲ ਸ਼ਾਹ ਖੁੱਬਣ ਜੀ।
ਤੁਸੀਂ ਕਬੂਲ ਸ਼ਾਹ ਗੁੰਬਦ ਦੇ।
ਹਾਂਜੀ ਹਾਂਜੀ।
ਇਹ ਐਕਸੀਡੈਂਟ ਕਿੱਥੇ ਹੋਇਆ ਜੀ?
ਇਹ ਪੱਤਰੇ ਵਾਲੇ ਤੋਂ ਨਿਕਲਦੇ ਸਾਰ ਉਰਲੇ ਸਾਈਡ ਬਾਹਰਲੇ ਪਾਸੇ ਮੋੜ ਹੈਗੀ ਉੱਥੇ ਇੱਕ ਛੋਟੀ ਜੀ, ਮੋੜ ਤੇ ਹੋਇਆ ਜੀ।
ਹੂੰ।